ਜਦੋਂ ਸਿੱਖ ਫੌਜਾਂ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ ਅਤੇ ਬਘੇਲ ਸਿੰਘ ਰਾਏ ਸਿੰਘ, ਇਹਨਾਂ ਦੀ ਅਗਵਾਈ ਦੇ ਵਿੱਚ ਸਿੱਖਾਂ ਨੇ ਲਾਲ ਕਿਲ੍ਹੇ ਦੇ ਉੱਤੇ ਕਬਜ਼ਾ ਕਰ ਲਿਆ ਤੇ ਨੀਲਾ ਨਿਸ਼ਾਨ ਸਾਹਿਬ ਜਿਹੜਾ ਸੀ ਉਹ ਝੁਲਾ ਦਿੱਤਾ। ਸਿੱਖ ਕੌਮ ਦੇ ਨਾਲ, ਸਿੱਖੀ ਸੋਚ ਰੱਖਣ ਵਾਲੇ ਲੋਕਾਂ ਦੇ ਨਾਲ ਧੱਕਾ, ਇਹ ਕੋਈ ਅੱਜ ਦੀ ਗੱਲ ਨਹੀਂ, ਇਹ ਜਦ ਤੋਂ ਸਿੱਖ ਕੌਮ ਬਣੀ ਹੈ ਉਦੋਂ ਤੋਂ ਹੀ ਹੁੰਦਾ ਹੈ। ਗੁਰਦੁਆਰਿਆਂ ਦੀ ਬੇਅਦਬੀ, ਗੁਰਦੁਆਰਿਆਂ ਦੇ ਉੱਤੇ ਕਬਜ਼ਾ, ਝੂਠੇ ਕੇਸ ਪਾਉਣੇ, ਸੱਚੇ ਲੀਡਰਾਂ ਨੂੰ ਅੰਦਰ ਧੱਕਣਾ, ਅੰਦਰ ਸੁੱਟਣਾ, ਇਹ ਸ਼ੁਰੂ ਤੋਂ ਹੀ ਚੱਲਦਾ ਰਿਹਾ। 11 ਮਾਰਚ 1921 ਦੇ ਦਿਨ ਦੀ ਪੁਲਿਸ ਦੀ ਇੱਕ ਧਾੜ ਨੇ ਨਨਕਾਣਾ ਸਾਹਿਬ ਦੇ ਗੁਰਦੁਆਰਿਆਂ ਨੂੰ ਘੇਰਾ ਪਾ ਲਿਆ। ਉੱਥੇ ਜਦੋਂ ਘੇਰਾ ਪਾ ਲਿਆ ਤੇ ਕਰਤਾਰ ਸਿੰਘ ਝੱਬਰ ਉਸਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਰਤਾਰ ਸਿੰਘ ਝੱਬਰ ਨੂੰ 18 ਸਾਲ ਵਾਸਤੇ ਕੈਦ ਕਰ ਦਿੱਤਾ ਗਿਆ। ਪੰਜਾਬ ਦਾ ਜਿਹੜਾ ਹਿੰਦੂ ਏ, ਇਹ ਜਦੋਂ ਬੋਲੀ ਦੀ ਗੱਲ ਆਉਂਦੀ ਏ, ਪਾਣੀਆਂ ਦੀ ਗੱਲ ਆਉਂਦੀ ਏ, ਕਿਸਾਨੀ ਦੀ ਗੱਲ ਆਉਂਦੀ ਏ, ਵਪਾਰ ਦੀ ਗੱਲ ਆਉਂਦੀ ਏ, ਤੇ ਪੰਜਾਬ ਦੇ ਹਿੰਦੂ ਨੂੰ ਐਂ ਲੱਗਦਾ ਹੈ ਕਿ ਇਹ ਮਸਲਾ ਸਿਰਫ ਸਿੱਖਾਂ ਦਾ। 1985 ਦੇ ਵਿੱਚ ਜਦੋਂ ਰਾਜੀਵ ਗਾਂਧੀ ਨੇ ਮਹਿਸੂਸ ਕੀਤਾ ਕਿ ਹੁਣ ਪੰਜਾਬ ਦੇ ਵਿੱਚ ਅਕਾਲੀ ਆਗੂਆਂ ਦਾ ਜਿਹੜਾ ਆਧਾਰ ਆ ਉਹ ਖਤਮ ਹੋ ਰਿਹਾ ਅਤੇ ਖਾੜਕੂ ਹਾਵੀ ਹੋ ਰਹੇ ਹਨ, ਤਾਂ ਉਸਨੇ 11 ਮਾਰਚ 1985 ਦੇ ਦਿਨ 8 ਵੱਡੇ ਅਕਾਲੀ ਆਗੂ ਰਿਹਾਅ ਕਰ ਦਿੱਤੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬ ਸਿੰਘ ਕਾਹਲੋਂ ਦਾ TV NRI ਤੇ ਆਪਾਂ ਲੈ ਕੇ ਆਏ ਹਾਂ ਇਤਿਹਾਸ ਤੇ ਤਵਾਰੀਖ। ਇਹਦੇ ਵਿੱਚ ਅਸੀਂ ਇਤਿਹਾਸ ਦੀਆਂ ਛੋਟੀਆਂ-ਛੋਟੀਆਂ ਘਟਨਾਵਾਂ ਜਿਹੜੀਆਂ ਨੇ ਉਹ ਤੁਹਾਡੇ ਚਰਨਾਂ ਦੇ ਵਿੱਚ ਰੱਖਾਂਗੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਵੀ ਆਉਂਦਾ ਹੋਵੇਗਾ ਇਹ ਪ੍ਰੋਗਰਾਮ। ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਸਾਨੂੰ ਸੁਝਾਅ ਜ਼ਰੂਰ ਦਿਆ ਕਰੋ, ਜੋ ਕਿ ਅਸੀਂ ਅੱਗੇ ਵਧੀਆ ਹੋਰ ਕਰ ਸਕੀਏ। ਆਪਾਂ ਅੱਜ ਗੱਲ ਕਰਦੇ ਹਾਂ ਜੀ ਜਦੋਂ ਲਾਲ ਕਿਲ੍ਹੇ ਦੇ ਉੱਤੇ ਝੂਲਿਆ ਨੀਲਾ ਨਿਸ਼ਾਨ ਸਾਹਿਬ। ਗੱਲ 11 ਮਾਰਚ 1783 ਦੀ ਆ, ਜਦੋਂ ਸਿੱਖ ਫੌਜਾਂ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ ਅਤੇ ਬਘੇਲ ਸਿੰਘ ਰਾਏ ਸਿੰਘ, ਇਹਨਾਂ ਦੀ ਅਗਵਾਈ ਦੇ ਵਿੱਚ ਸਿੱਖ ਫੌਜਾਂ ਲਾਲ ਕਿਲ੍ਹੇ ਦੇ ਵਿੱਚ ਦਾਖਲ ਹੋ ਜਾਂਦੀਆਂ ਨੇ। ਸਿੱਖਾਂ ਨੇ ਲਾਲ ਕਿਲ੍ਹੇ ਦੇ ਉੱਤੇ ਕਬਜ਼ਾ ਕਰ ਲਿਆ ਤੇ ਨੀਲਾ ਨਿਸ਼ਾਨ ਸਾਹਿਬ ਜਿਹੜਾ ਸੀ ਉਹ ਝੁਲਾ ਦਿੱਤਾ। ਜਰਨੈਲਾਂ ਨੇ ਸਲਾਹ ਕੀਤੀ ਕਿ ਦਲ ਖਾਲਸਾ ਦੇ ਮੁਖੀ ਹੋਣ ਦੇ ਨਾਤੇ ਜੱਸਾ ਸਿੰਘ ਆਹਲੂਵਾਲੀਆ ਨੂੰ ਤਖਤ ਦੇ ਉੱਤੇ ਬਿਠਾਇਆ ਜਾਵੇ, ਪਰ ਜੱਸਾ ਸਿੰਘ ਨੇ ਇਹ ਕਹਿ ਕੇ ਨਾਂਹ ਕਰ ਦਿੱਤੀ ਕਿ ਸਿੱਖੀ ਦੇ ਵਿੱਚ ਅਜਿਹੇ ਬਾਦਸ਼ਾਹ ਦਾ ਕੋਈ ਸਿਧਾਂਤ ਨਹੀਂ ਹੈ। ਇਸ ਕਰਕੇ ਫਿਰ ਕੋਈ ਵੀ ਤਖਤ ਦੇ ਉੱਤੇ ਬਹਿਣ ਦੇ ਵਾਸਤੇ ਤਿਆਰ ਨਹੀਂ ਹੋਇਆ।
ਹੁਣ ਆਪਾਂ ਗੱਲ ਕਰਦੇ ਹਾਂ ਜੀ ਸਿੱਖਾਂ ਦੇ ਨਾਲ, ਸਿੱਖ ਕੌਮ ਦੇ ਨਾਲ, ਸਿੱਖੀ ਸੋਚ ਰੱਖਣ ਵਾਲੇ ਲੋਕਾਂ ਦੇ ਨਾਲ ਧੱਕਾ। ਇਹ ਕੋਈ ਅੱਜ ਦੀ ਗੱਲ ਨਹੀਂ, ਇਹ ਜਦ ਤੋਂ ਸਿੱਖ ਕੌਮ ਬਣੀ ਹੈ ਉਦੋਂ ਤੋਂ ਹੀ ਹੁੰਦਾ ਆ। ਇਹ ਸ਼ੁਰੂ ਤੋਂ ਹੀ ਇਹੀ ਚੱਲਦਾ ਆ। ਗੁਰਦੁਆਰਿਆਂ ਦੀ ਬੇਅਦਬੀ, ਗੁਰਦੁਆਰਿਆਂ ਦੇ ਉੱਤੇ ਕਬਜ਼ਾ ਤੇ ਪੁਲਿਸ ਦਾ, ਚਾਹੇ ਉਹ ਅੰਗਰੇਜ਼ਾਂ ਦੀ ਪੁਲਿਸ ਹੋਵੇ ਚਾਹੇ ਉਹ ਹਿੰਦੁਸਤਾਨੀ ਪੁਲਿਸ ਹੋਵੇ, ਇਹ ਸਿਲਸਿਲਾ ਚੱਲਦਾ ਰਿਹਾ ਤੇ ਪਤਾ ਨਹੀਂ ਕਦੋਂ ਤੱਕ ਚੱਲੇਗਾ। ਝੂਠੇ ਕੇਸ ਪਾਉਣੇ, ਸੱਚੇ ਲੀਡਰਾਂ ਨੂੰ ਅੰਦਰ ਧੱਕਣਾ, ਅੰਦਰ ਸੁੱਟਣਾ, ਇਹ ਸ਼ੁਰੂ ਤੋਂ ਹੀ ਚੱਲਦਾ ਰਿਹਾ। ਗੱਲ ਕਰਦੇ ਹਾਂ 11 ਮਾਰਚ 1921 ਦੇ ਦਿਨ ਦੀ। ਪੁਲਿਸ ਦੀ ਇੱਕ ਧਾੜ ਨੇ ਨਨਕਾਣਾ ਸਾਹਿਬ ਦੇ ਗੁਰਦੁਆਰਿਆਂ ਨੂੰ ਘੇਰਾ ਪਾ ਲਿਆ। ਉੱਥੇ ਜਦੋਂ ਘੇਰਾ ਪਾ ਲਿਆ ਤੇ ਕਰਤਾਰ ਸਿੰਘ ਝੱਬਰ ਉਸਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਹਨਾਂ ਦੇ ਉੱਤੇ ਚੋਰੀ ਦੇ, ਡਾਕੇ ਦੇ ਕੇਸ ਪਾ ਦਿੱਤੇ ਗਏ। ਕਰਤਾਰ ਸਿੰਘ ਝੱਬਰ ਨੂੰ ਇੱਕ ਕੇਸ ਦੇ ਵਿੱਚ 7 ਸਾਲ ਦੀ ਸਜ਼ਾ ਦਿੱਤੀ ਗਈ ਅਤੇ ਇੱਕ ਕੇਸ ਦੇ ਵਿੱਚ 3 ਸਾਲ ਸਜ਼ਾ ਦਿੱਤੀ ਗਈ। ਇੱਕ ਹੋਰ ਕੇਸ ਝੂਠਾ ਪਾ ਕੇ ਉਹਦੇ ਵਿੱਚ 8 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ। ਕੁੱਲ ਮਿਲਾ ਕੇ ਕਰਤਾਰ ਸਿੰਘ ਝੱਬਰ ਨੂੰ 18 ਸਾਲ ਵਾਸਤੇ ਕੈਦ ਕਰ ਦਿੱਤਾ ਗਿਆ। 12 ਮਾਰਚ ਨੂੰ ਮੂਲ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਸ ਨੂੰ 3 ਸਾਲ ਦੀ ਜਿਹੜੀ ਸੀ ਸਜ਼ਾ ਸੁਣਾ ਦਿੱਤੀ ਗਈ। ਇੰਝ ਹੀ ਲੱਖਾ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਉਸ ਦੇ ਉੱਤੇ ਵੀ ਝੂਠਾ ਕੇਸ ਪਾ ਕੇ ਉਹਨੂੰ ਵੀ ਸਜ਼ਾ ਸੁਣਾ ਦਿੱਤੀ ਗਈ। ਹੋਰ ਕੇਸਾਂ ਦੇ ਵਿੱਚ ਤਾਰਾ ਸਿੰਘ ਠੇਠਰ ਅਤੇ ਤੇਜਾ ਸਿੰਘ ਭੁੱਚਰ ਨੂੰ ਵੀ ਕੈਦ ਕਰ ਲਿਆ ਗਿਆ। ਤਰਤੀਬਵਾਰ 11 ਸਾਲ, 9 ਸਾਲ ਜਿਹੜੀ ਇਹ ਸਜ਼ਾ, ਕੁਝ ਸਿੰਘਾਂ ਨੂੰ 11 ਸਾਲਾਂ ਦੀ ਤੇ ਕੁਝ ਨੂੰ 9 ਸਾਲ ਦੀ ਸਜ਼ਾ ਇਹ ਦੇ ਦਿੱਤੀ ਗਈ। ਹੁਣ ਆਪਾਂ ਗੱਲ ਕਰਨੇ ਆ 11 ਮਾਰਚ 1922 ਦੇ ਦਿਨ ਬੱਬਰ ਅਕਾਲੀਆਂ ਨੇ ਪੁਲਿਸ ਦੇ ਮੁਖਬਰ ਨੰਬਰਦਾਰ ਬੂਟਾ ਸਿੰਘ ਵਾਸੀ ਨੰਗਲ ਸ਼ਾਮਾ, ਇਸ ਨੂੰ ਖਤਮ ਕਰ ਦਿੱਤਾ। ਇਹ ਪੁਲਿਸ ਦਾ ਟੌਟ ਸੀ ਤੇ ਬੱਬਰਾਂ ਦੇ ਸਿੱਖਾਂ ਦੇ ਖਿਲਾਫ ਸੀ। ਇਸ ਨੂੰ ਸੋਧਾ ਲਾਉਣ ਵਾਲੇ ਜਿਹੜੇ ਸਨ, ਇਸ ਐਕਸ਼ਨ ਨੂੰ ਨੇਪਰੇ ਚਾੜ੍ਹਨ ਵਾਲੇ ਜਿਹੜੇ ਸਨ ਸਿੰਘ ਸਨ, ਉਹਨਾਂ ਦਾ ਨਾਂ ਸੀ ਪਿਆਰਾ ਸਿੰਘ ਧਾਮੀਆਂ, ਧੰਨਾ ਸਿੰਘ ਬਹਿਬਲਪੁਰ ਅਤੇ ਬੰਤਾ ਸਿੰਘ ਧਾਮੀਆਂ। ਇੱਕ ਅਫਸੋਸ ਦੀ ਗੱਲ ਇਹ ਹੈ ਕਿ ਬਾਕੀ ਸੂਬੇ ਜਿਹੜੇ ਨੇ, ਉਹਨਾਂ ਦੇ ਜਿਹੜੇ ਹਿੰਦੂ ਨੇ ਨਾ, ਉਹ ਆਪਣੇ ਸੂਬਿਆਂ ਵਾਸਤੇ ਵਫਾਦਾਰ ਨੇ। ਭਾਵੇਂ ਯੂਪੀ ਹੋਵੇ, ਹਰਿਆਣਾ ਹੋਵੇ, ਜਿੰਨੇ ਵੀ ਸੂਬੇ ਨੇ, ਉੱਥੋਂ ਦੀ ਬੋਲੀ ਵਾਸਤੇ, ਉੱਥੋਂ ਦੇ ਸੂਬਿਆਂ ਵਾਸਤੇ ਵਫਾਦਾਰ ਨੇ, ਪਾਣੀਆਂ ਵਾਸਤੇ, ਹਰ ਚੀਜ਼ ਵਾਸਤੇ। ਪੰਜਾਬ ਦਾ ਜਿਹੜਾ ਹਿੰਦੂ ਏ, ਇਹ ਜਦੋਂ ਬੋਲੀ ਦੀ ਗੱਲ ਆਉਂਦੀ ਏ, ਪਾਣੀਆਂ ਦੀ ਗੱਲ ਆਉਂਦੀ ਏ, ਕਿਸਾਨੀ ਦੀ ਗੱਲ ਆਉਂਦੀ ਏ, ਵਪਾਰ ਦੀ ਗੱਲ ਆਉਂਦੀ ਏ, ਤੇ ਪੰਜਾਬ ਦੇ ਹਿੰਦੂ ਨੂੰ ਐਂ ਲੱਗਦਾ ਹੈ ਕਿ ਇਹ ਮਸਲਾ ਸਿਰਫ ਸਿੱਖਾਂ ਦਾ।
ਇਹ ਫਿਰ ਸੈਂਟਰ ਦੇ ਹੱਕ ਦੇ ਵਿੱਚ ਭੁਗਤਦੇ ਨੇ। ਇਹ ਪੰਜਾਬ ਦੀ ਬਦਕਿਸਮਤੀ ਲਾ ਲਓ ਜਾਂ ਪੰਜਾਬ ਦੇ ਹਿੰਦੂਆਂ ਨੂੰ ਸਮਝ ਨਹੀਂ ਇੰਨੀ ਕਿ ਉਹ ਪੰਜਾਬ ਦੇ ਨਾਲ ਕਦੇ ਵੀ ਭਰਾਵਾਂ ਦੇ ਵਾਂਗ ਨਹੀਂ ਖੜੇ। ਪੰਜਾਬ ਦੇ ਪੁੱਤਰ ਹੋਣ ਦੇ ਨਾਤੇ ਉਹ ਕਦੇ ਵੀ ਪੰਜਾਬ ਦੇ ਨਾਲ ਖੜੇ ਨਹੀਂ ਹੈਗੇ। ਪੰਜਾਬੀ ਸੂਬਾ ਬਣਾਉਣ ਦੀ ਜਿਹੜੀ ਜੰਗ ਸੀ ਨਾ, ਉਹਦੇ ਖਿਲਾਫ 11 ਮਾਰਚ 1966 ਨੂੰ ਜਨਸੰਘੀਆਂ, ਹੁਣ ਭਾਜਪਾ, DAV ਕਾਲਜਾਂ ਦੇ ਵਿੱਚ ਹਿੰਦੂ ਮੁੰਡਿਆਂ ਨੂੰ ਨਾਲ ਲੈ ਕੇ ਇਹਨਾਂ ਨੇ ਜਲੂਸ ਕੱਢਣਾ ਸ਼ੁਰੂ ਕਰ ਦਿੱਤਾ। ਘਰਾਂ ਨੂੰ, ਦੁਕਾਨਾਂ ਨੂੰ, ਬਾਜ਼ਾਰਾਂ ਨੂੰ, ਗੁਰਦੁਆਰਿਆਂ ਨੂੰ ਇਹਨਾਂ ਦੇ ਉੱਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਕਈ ਵਾਰੀ ਇਹਨਾਂ ਦਾ ਪੁਲਿਸ ਦੇ ਨਾਲ ਟਕਰਾਅ ਵੀ ਰਿਹਾ। ਅੰਮ੍ਰਿਤਸਰ ਦੇ ਵਿੱਚ ਕਾਂਗਰਸ ਦਾ ਦਫ਼ਤਰ ਵੀ ਇਹਨਾਂ ਨੇ ਸਾੜ ਦਿੱਤਾ। ਉਸ ਟਾਈਮ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਕਰਫਿਊ ਲਾ ਦਿੱਤਾ ਗਿਆ। ਪੰਜਾਬ ਦੇ ਹੱਕਾਂ ਦੀ ਗੱਲ ਹੋਵੇ, ਕੋਈ ਵੀ ਗੱਲ ਹੋਵੇ, ਧਰਮ ਦੀ ਗੱਲ ਹੋਵੇ, ਇਹ ਜਿਹੜੇ ਲੋਕ ਨੇ ਪੰਜਾਬ ਦੇ ਹਿੰਦੂ, ਪਤਾ ਨਹੀਂ ਕਿਉਂ ਨਹੁੰਆਂ ਦੇ ਨਾਲੋਂ ਮਾਸ ਵੱਖਰਾ ਹੋ ਜਾਂਦਾ। ਜੇ ਪੰਜਾਬ ਦਾ ਕਿਸਾਨ, ਪੰਜਾਬ ਦਾ ਸਿੱਖ ਜਿਹੜਾ ਹੈ ਉਹ ਲਹਿੰਦੇ ਵੱਲ ਨੂੰ ਤੁਰਦਾ ਹੈ ਤੇ ਹਿੰਦੂ ਜਿਹੜਾ ਉਹ ਚੜ੍ਹਦੇ ਵੱਲ ਨੂੰ ਤੁਰਦਾ। ਜੇ ਪੰਜਾਬ ਦਾ ਸਿੱਖ ਚੜ੍ਹਦੇ ਵੱਲ ਨੂੰ ਤੁਰਦਾ ਹੈ ਜਾਂ ਮੁਸਲਮਾਨ ਭਾਈਚਾਰਾ ਚੜ੍ਹਦੇ ਵੱਲ ਨੂੰ ਤੁਰਦਾ ਹੈ, ਤਾਂ ਪੰਜਾਬ ਦਾ ਜਿਹੜਾ ਹਿੰਦੂ ਹੈ ਉਹ ਲਹਿੰਦੇ ਵੱਲ ਨੂੰ ਤੁਰਦਾ। ਇਹ ਬਹੁਤ ਵੱਡੀ ਅਫਸੋਸ ਦੀ ਗੱਲ ਹੈ। ਪੰਜਾਬ ਦੇ ਨਾਲ ਧੱਕੇ ਦਾ ਇੱਕ ਇਹ ਬਹੁਤ ਵੱਡਾ ਕਾਰਨ ਹੈ। 1985 ਦੇ ਵਿੱਚ ਜਦੋਂ ਰਾਜੀਵ ਗਾਂਧੀ ਨੇ ਮਹਿਸੂਸ ਕੀਤਾ ਕਿ ਹੁਣ ਪੰਜਾਬ ਦੇ ਵਿੱਚ ਅਕਾਲੀ ਆਗੂਆਂ ਦਾ ਜਿਹੜਾ ਆਧਾਰ ਆ ਉਹ ਖਤਮ ਹੋ ਰਿਹਾ ਹੈ ਅਤੇ ਖਾੜਕੂ ਹਾਵੀ ਹੋ ਰਹੇ ਹਨ, ਤਾਂ ਉਸਨੇ 11 ਮਾਰਚ 1985 ਦੇ ਦਿਨ 8 ਵੱਡੇ ਅਕਾਲੀ ਆਗੂ ਰਿਹਾ ਕਰ ਦਿੱਤੇ। ਅਗਲੇ ਦਿਨ ਸਟੂਡੈਂਟ ਫੈਡਰੇਸ਼ਨ ਤੋਂ ਵੀ ਪਾਬੰਦੀ ਹਟਾ ਲਈ ਗਈ। ਹੁਣ ਇੱਥੋਂ ਇਹ ਪਤਾ ਲੱਗਦਾ ਹੈ ਕਿ ਦਿੱਲੀ ਨੂੰ ਅਕਾਲੀਆਂ ਦੀ ਕਿੰਨੀ ਚਿੰਤਾ ਰਹੀ ਹੈ। ਪੰਜਾਬ ਦੇ ਵਿੱਚ ਜਿਹੜੀ ਖੂਨ ਦੀ ਹੋਲੀ ਖੇਡੀ ਗਈ, ਸਿੱਖਾਂ ਦਾ ਖੁਰਾ ਖੁਜ ਮਿਟਾਉਣ ਦੀ ਜਿਹੜੀ ਆ ਕੋਸ਼ਿਸ਼ਾਂ ਚੱਲਦੀਆਂ ਰਹੀਆਂ ਸਨ, ਅੱਜ ਵੀ ਚੱਲਦੀਆਂ ਨੇ। ਮੀਰ ਮੰਨੂ ਦੇ ਜਿਹੜੇ ਪੁੱਤਰ ਪੋਤਰੇ ਨੇ, ਉਹਨਾਂ ਨੂੰ ਅੱਜ ਵੀ ਸਜ਼ਾਵਾਂ ਹੋ ਰਹੀਆਂ ਨੇ ਮਾਮੂਲੀ, ਉਹਨਾਂ ਦੇ ਉੱਤੇ ਅੱਜ ਵੀ ਕੇਸ ਚੱਲ ਰਹੇ ਨੇ। ਪਰ ਲੱਖਾਂ ਉਹ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਆਪਣੀ ਐਸ਼ ਦੀ ਜ਼ਿੰਦਗੀ ਜੀ ਰਹੇ ਨੇ ਲੋਕਾਂ ਨੂੰ ਕਤਲ ਕਰਕੇ। ਉਹ ਜਿਹੜੀ ਬੇਅੰਤ ਸਿੰਘ ਨੇ ਮੁਹਿੰਮ ਵਿੱਢੀ ਸੀ, ਉਹਦੇ ਤਹਿਤ 11 ਮਾਰਚ 1990 ਦੇ ਦਿਨ ਦੀਦਾਰ ਸਿੰਘ ਉਰਫ ਕੁੱਕੂ, ਸਰਜੀਤ ਸਿੰਘ ਬਿੱਟੂ ਵਾਸੀ ਟੁੱਟ, ਨਿਸ਼ਾਨ ਸਿੰਘ ਬਾਬਾ ਵਾਸੀ ਰੱਤਾਖੇ, ਹਿੰਮਤ ਸਿੰਘ, ਸੁਖਦੇਵ ਸਿੰਘ ਉਰਫ ਫੌਜੀ, ਬਲਦੇਵ ਸਿੰਘ ਗ੍ਰੰਥੀ ਵਾਸੀ ਰਾਣੀਵਾਲ, ਇਹਨਾਂ ਨੂੰ ਫੀਤੀਆਂ ਦੇ ਬਦਲੇ ਨਕਲੀ ਮੁਕਾਬਲੇ ਵਿਖਾ ਕੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ।
11 ਮਾਰਚ 1991 ਦੇ ਦਿਨ ਇਹ ਹੀ ਕਾਤਲਾਂ ਦੀ ਟੋਲੀ ਨੇ ਸਾਦਾ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਗੁਰੂਵਿੰਡ ਅੰਮ੍ਰਿਤਸਰ, ਬਲਜੀਤ ਸਿੰਘ ਭੁਜੰਗੀ, ਗੁਰਬਖਸ਼ ਸਿੰਘ ਢੋਲਾ, ਰੇਸ਼ਮ ਸਿੰਘ ਬਰਾੜ ਰਾਜੋਆਣਾ, ਇਹਨਾਂ ਨੂੰ ਵੀ ਨਕਲੀ ਮੁਕਾਬਲਾ ਵਿਖਾ ਕੇ ਖਤਮ ਕਰ ਦਿੱਤਾ ਜਾਂਦਾ। 11 ਮਾਰਚ 1992 ਦੇ ਦਿਨ ਮਲਕੀਤ ਸਿੰਘ ਉਰਫ ਬੱਲਾ ਪੁੱਤਰ ਅਮਰ ਸਿੰਘ ਵਾਸੀ ਬੁੱਧਪੁਰ ਨੇੜੇ ਫੂਲ ਖੁਰਦ ਜ਼ਿਲ੍ਹਾ ਰੋਪੜ, ਬਲਵੀਰ ਸਿੰਘ ਪੁੱਤਰ ਸ਼ਿਵਰਾਮ ਵਾਸੀ ਭਾਊਵਾਲ ਜ਼ਿਲ੍ਹਾ ਰੋਪੜ, ਅਮਰੀਕ ਸਿੰਘ ਉਰਫ ਫੱਕਰ ਪੁੱਤਰ ਜੰਗੀਰ ਸਿੰਘ ਵਾਸੀ ਕੀਰਤਨਗੜ੍ਹ, ਪਰਮਜੀਤ ਸਿੰਘ ਬੱਲਾ, ਨਰਿੰਦਰ ਸਿੰਘ ਮਹਿਲਪੁਰ, ਗੁਰਮੁਖ ਸਿੰਘ ਭੜੀ ਅਤੇ ਅਜੈਬ ਸਿੰਘ ਮਣੀ ਬਾਬਾ, ਇਹਨਾਂ ਨੂੰ ਨਕਲੀ ਮੁਕਾਬਲਾ ਵਿਖਾ ਕੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ। 11 ਮਾਰਚ ਨੂੰ ਹੀ 1993 ਦੇ ਦਿਨ ਮੁਖਤਿਆਰ ਸਿੰਘ ਪੁੱਤਰ ਮਹਿਲਾ ਸਿੰਘ ਵਾਸੀ ਪੱਖੋਕੇ ਜ਼ਿਲ੍ਹਾ ਸੰਗਰੂਰ, ਇਹਨੂੰ ਵੀ ਨਕਲੀ ਮੁਕਾਬਲਾ ਵਿਖਾ ਕੇ ਸ਼ਹੀਦ ਕਰ ਦਿੱਤਾ ਜਾਂਦਾ।